ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਗੁਰੂ ਨਾਨਕ ਜੀ ਅੱਗੇ ਅਰਦਾਸ ਕਰਾਂਗਾ ਕਿ ਜਿੰਨੀ ਵੀ ਸੰਗਤ ਮੇਰੇ ਚੈਨਲ ਤੇ ਆਈ ਹੈ ਅਤੇ ਇਸ ਵੀਡੀਓ ਨੂੰ ਦੇਖ ਰਹੀ ਹੈ, ਉਹਨਾਂ ਦੇ ਘਰੇ ਖੁਸ਼ੀਆਂ ਬਣਾਈ ਰੱਖਣਾ ਜੀ ਅਤੇ ਖੁੱਲ੍ਹਾ ਧਨ ਦੇਣਾ ਜੀ। ਸੰਗਤ ਜੀ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਕਿ ਕਿਵੇਂ ਆਪਾਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਅਤੇ ਉਹਨਾਂ ਨੂੰ ਜ਼ਿੰਦਗੀ ਵਿੱਚ ਅੱਗੇ ਵਧਾਉਣ ਲਈ ਕਿਸ ਤਰ੍ਹਾਂ ਦੇ ਉਪਾਅ ਕਰ ਸਕਦੇ ਹਾਂ ਜੀ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਆਪਣੇ ਨਾਲ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ ਜੀ, ਕਿਉਂਕਿ ਸੰਗਤ ਜੀ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਸਾਡਾ ਦਿਮਾਗ ਹਮੇਸ਼ਾ ਤਾਜ਼ਾ ਹੁੰਦਾ ਹੈ ਜੀ। ਅਸੀਂ ਚੰਗੀ ਤਰ੍ਹਾਂ ਆਪਣਾ ਧਿਆਨ ਲਗਾ ਸਕਦੇ ਹਾਂ ਜੀ। ਦੂਸਰੀ ਗੱਲ ਸੰਗਤ ਜੀ, ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸਿਖਾਓ ਜੀ। ਉਹਨਾਂ ਨੂੰ ਨਿਤਨੇਮ ਦੀ ਬਾਣੀ ਦਾ ਪਾਠ ਕਰਨ ਦੀ ਆਦਤ ਪਾਓ ਜੀ, ਕਿਉਂਕਿ ਸੰਗਤ ਜੀ ਸਾਨੂੰ ਕਾਮਯਾਬੀ ਦੇ ਵਿੱਚ ਸਿਰਫ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਕੀਤੀ ਹੋਈ ਮਿਹਨਤ ਦਾ ਮੁੱਲ ਮੋੜ ਸਕਦੇ ਹਨ, ਆਪਾਂ ਨੂੰ ਆਪਣੀ ਮਿਹਨਤ ਦੇ ਯੋਗ ਬਣਾ ਸਕਦੇ ਹਨ ਜੀ। ਹੋਰ ਕੋਈ ਵੀ ਤਾਕਤ ਸਾਨੂੰ ਅੱਗੇ ਵਧਣ ਵਿੱਚ ਸਹਾਇਤਾ ਨਹੀਂ ਕਰ ਸਕਦੀ। ਇਹ ਦੋਨੇ ਆਦਤਾਂ ਇੱਕ ਦੂਜੇ ਨਾਲ ਨਿਰਭਰ ਕਰਦੀਆਂ ਹਨ ਜੀ। ਸਵੇਰੇ ਅੰਮ੍ਰਿਤ ਵੇਲੇ ਉੱਠਣਾ ਅਤੇ ਆਪਣੇ ਬੱਚਿਆਂ ਨੂੰ ਨਿਤਨੇਮ ਦਾ ਪਾਠ ਰੋਜ਼ਾਨਾ ਕਰਵਾਉਣਾ, ਇਹ ਬਹੁਤ ਜ਼ਰੂਰੀ ਹੈ ਜੀ। ਤੀਜੀ ਗੱਲ ਸੰਗਤ ਜੀ, ਇੱਕ ਕਟੋਰੀ ਜਾਂ ਇੱਕ ਕੌਲੀ ਚੌਲਾਂ ਦੀ ਲੈ ਕੇ ਉਹਨਾਂ ਚੌਲਾਂ ਨਾਲ ਆਪਣੇ ਬੱਚਿਆਂ ਦਾ ਹੱਥ ਲਵਾਓ ਜੀ ਅਤੇ ਉਸ ਤੋਂ ਬਾਅਦ ਉਹ ਚੌਲਾਂ ਨੂੰ ਆਪਣੇ ਬੱਚਿਆਂ ਦੇ ਹੱਥੋਂ ਹੀ ਕੀੜਿਆਂ ਨੂੰ ਜਾਣੀ ਕਿ ਦਰਵੇਸ਼ਾਂ ਨੂੰ ਪਾਓ ਜੀ। ਸੰਗਤ ਜੀ, ਇਸ ਨਾਲ ਆਪਣੇ ਜਿੰਨੇ ਵੀ ਮਾੜੇ ਕਰਮ ਹੁੰਦੇ ਹਨ ਜੋ ਅਸੀਂ ਆਪਣੇ ਹੱਥੀਂ ਕਰਦੇ ਹਾਂ ਜੀ, ਜੋ ਕਿ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਹੋ ਜਾਂਦੇ ਹਨ। ਜਿਵੇਂ ਕਿ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਪੈਰਾਂ ਹੇਠ ਕਈ ਪ੍ਰਕਾਰ ਦੇ ਨਿੱਕੇ ਨਿੱਕੇ ਜੀਵ ਆ ਜਾਂਦੇ ਹਨ, ਜਿਨ੍ਹਾਂ ਦਾ ਦੋਸ਼ ਕਿਤੇ ਨਾ ਕਿਤੇ ਸਾਡੇ ਉੱਪਰ ਹੀ ਲੱਗਦਾ ਹੈ ਜੀ। ਭਾਵ ਕਿ ਉਹ ਸਾਰੇ ਕਰਮ ਮਾੜੇ ਕਰਮਾਂ ਵਿੱਚ ਜੋੜੇ ਜਾਂਦੇ ਹਨ ਜੀ। ਪਰ ਸੰਗਤ ਜੀ, ਇਹ ਅਸੀਂ ਜਾਣਬੁੱਝ ਕੇ ਨਹੀਂ ਕਰਦੇ, ਇਸ ਕਰਕੇ ਪਰਮਾਤਮਾ ਜੀ ਸਾਨੂੰ ਕਦੇ ਵੀ ਉਸ ਦਾ ਦੰਡ ਨਹੀਂ ਦਿੰਦੇ ਜੀ। ਇਸ ਕਰਕੇ ਸੰਗਤ ਜੀ, ਜਦੋਂ ਵੀ ਅਸੀਂ ਚੌਲਾਂ ਨੂੰ ਆਪਣੇ ਸਿਰ ਉੱਪਰ ਦੀ ਘੁਮਾ ਕੇ ਕੀੜਿਆਂ ਉੱਪਰ ਪਾਉਂਦੇ ਹਾਂ ਤਾਂ ਉਹ ਸਾਡੇ ਕੀਤੇ ਹੋਏ ਕਰਮਾਂ ਨੂੰ ਜੋ ਕਿ ਅਸੀਂ ਜਾਣੇ ਅਣਜਾਣੇ ਵਿੱਚ ਕਰ ਦਿੰਦੇ ਹਾਂ, ਸਭ ਕੱਟੇ ਜਾਂਦੇ ਹਨ ਜੀ। ਵੱਡੇ ਵਡੇਰੇ ਵੀ ਕਹਿੰਦੇ ਹਨ ਕਿ ਦਰਵੇਸ਼ ਜਿਨ੍ਹਾਂ ਨੂੰ ਅਸੀਂ ਰੋਟੀ ਪਾਉਂਦੇ ਹਾਂ ਜਾਂ ਚੌਲ ਪਾਉਂਦੇ ਹਾਂ, ਉਹ ਸਾਡੇ ਸਾਰੇ ਦੁੱਖ ਆਪਣੇ ਅੰਦਰ ਹਰ ਲੈਂਦੇ ਹਨ ਜੀ। ਭਾਵ ਕਿ ਉਹ ਸਾਡੇ ਦੁੱਖਾਂ ਨੂੰ ਆਪਣਾ ਬਣਾ ਲੈਂਦੇ ਹਨ ਜੀ। ਪਿਆਰੀ ਸਾਧ ਸੰਗਤ ਜੀ, ਚੌਥੀ ਗੱਲ ਬੜੀ ਹੀ ਕੀਮਤੀ ਹੈ, ਇਸ ਲਈ ਇਸ ਨੂੰ ਬੜੇ ਧਿਆਨ ਨਾਲ ਸੁਣਨਾ ਜੀ। ਆਪਣੇ ਬੱਚਿਆਂ ਨੂੰ ਹਮੇਸ਼ਾ ਇਹ ਸਿੱਖਿਆ ਦੇਣੀ ਹੈ ਕਿ ਕਿਸੇ ਦਾ ਵੀ ਮਾੜਾ ਨਹੀਂ ਕਰਨਾ, ਕਿਸੇ ਨੂੰ ਮਾੜਾ ਨਹੀਂ ਬੋਲਣਾ ਜੀ। ਇਸੇ ਲਈ ਕਦੇ ਵੀ ਅਜਿਹੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਜਿਨ੍ਹਾਂ ਨਾਲ ਕਿਸੇ ਦਾ ਦਿਲ ਦੁਖੇ ਜੀ। ਸੰਗਤ ਜੀ, ਸਾਡੀ ਬਾਣੀ ਵਿੱਚ ਵੀ ਇਹੀ ਲਿਖਿਆ ਹੈ ਕਿ ਮਾੜਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਭਾਵ ਕਿ ਸੰਗਤ ਜੀ, ਸਾਨੂੰ ਕਿਸੇ ਨੂੰ ਵੀ ਮਾੜੇ ਬੋਲ ਨਹੀਂ ਬੋਲਣੇ ਚਾਹੀਦੇ। ਸਾਨੂੰ ਉਹ ਸੱਚੇ ਪਿਤਾ ਵਾਹਿਗੁਰੂ ਜੀ ਤੋਂ ਡਰਨਾ ਚਾਹੀਦਾ ਹੈ ਜੀ। ਇਸ ਕਰਕੇ ਇਹ ਸਿੱਖਿਆ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੇਣਾ ਜੀ, ਜੋ ਕਿ ਤੁਹਾਡੇ ਬੱਚਿਆਂ ਨੂੰ ਪੱਕੇ ਤੌਰ ਤੇ ਕਾਮਯਾਬੀ ਵੱਲ ਲੈ ਕੇ ਜਾਵੇਗੀ। ਸੰਗਤ ਜੀ, ਪੰਜਵੀਂ ਗੱਲ ਜੋ ਕਿ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਜੀ, ਤੁਸੀਂ ਆਪਣੇ ਬੱਚਿਆਂ ਦਾ ਮਨ ਇਸ ਤਰ੍ਹਾਂ ਬਣਾਉਣਾ ਹੈ, ਉਸ ਦੀ ਬਣਤਰ ਇਸ ਤਰ੍ਹਾਂ ਬਣਾ ਦੇਣੀ ਹੈ ਕਿ ਉਹਨਾਂ ਦਾ ਸੱਚੇ ਪਿਤਾ ਵਾਹਿਗੁਰੂ ਜੀ ਤੇ ਵਿਸ਼ਵਾਸ ਅਟੁੱਟ ਹੋ ਜਾਵੇ। ਭਾਵ ਕਿ ਉਹ ਹਮੇਸ਼ਾ ਵਾਹਿਗੁਰੂ ਜੀ ਤੇ ਆਪਣਾ ਵਿਸ਼ਵਾਸ ਬਣਾਈ ਰੱਖਣ ਜੀ। ਕਿਉਂਕਿ ਸੰਗਤ ਜੀ, ਅੱਜ ਕੱਲ੍ਹ ਅਜਿਹੀਆਂ ਬਹੁਤ ਮਾਰਕੀਟ ਵਿੱਚ ਕਿਤਾਬਾਂ ਆਉਂਦੀਆਂ ਹਨ ਜੋ ਕਿ ਬੱਚਿਆਂ ਦਾ ਮਨ ਭਟਕਾ ਦਿੰਦੀਆਂ ਹਨ ਅਤੇ ਆਪਾਂ ਨੂੰ ਨਾਸਤਿਕ ਹੋਣ ਵੱਲ ਲੈ ਜਾਂਦੀਆਂ ਹਨ ਜੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਾਇੰਸ ਦੀ ਗੱਲ ਕੀਤੀ ਹੋਈ ਹੈ ਜੀ ਅਤੇ ਰੱਬ ਨੂੰ ਨਾ ਮੰਨਣ ਦੇ ਵੀ ਤੱਤ ਦੱਸੇ ਹੋਏ ਹਨ। ਇਸ ਕਰਕੇ ਉਹਨਾਂ ਦਾ ਮਨ ਸ਼ੁਰੂ ਤੋਂ ਹੀ ਇਸ ਤਰ੍ਹਾਂ ਬਣਾ ਦੇਵੋ ਕਿ ਉਹ ਹਮੇਸ਼ਾ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਨਾਲ ਜੋੜੀ ਰੱਖਣ ਅਤੇ ਉਹਨਾਂ ਤੇ ਭਰੋਸਾ ਬਣਾਈ ਰੱਖਣ ਜੀ। ਇਸ ਦੇ ਨਾਲ ਨਾਲ ਸੰਗਤ ਜੀ, ਸਾਡੇ ਵੀ ਬਹੁਤ ਸਾਰੇ ਫਰਜ਼ ਬਣਦੇ ਹਨ ਜਿਨ੍ਹਾਂ ਨਾਲ ਅਸੀਂ ਆਪਣੇ ਬੱਚਿਆਂ ਦੀ ਕਿਸਮਤ ਵੀ ਬਦਲ ਸਕਦੇ ਹਾਂ। ਸੰਗਤ ਜੀ, ਵੱਡੇ ਵਡੇਰੇ ਕਹਿੰਦੇ ਹਨ ਕਿ ਜੋ ਆਪਾਂ ਕਰਦੇ ਹਾਂ, ਜਿਸ ਤਰ੍ਹਾਂ ਦੇ ਬੀਜ ਆਪਾਂ ਬੀਜਦੇ ਹਾਂ, ਉਸੇ ਤਰ੍ਹਾਂ ਦੇ ਕਰਮ ਹੀ ਸਾਡੇ ਬੱਚਿਆਂ ਅੱਗੇ ਆਉਂਦੇ ਹਨ ਜੀ। ਇਸੇ ਕਰਕੇ ਸੰਗਤ ਜੀ, ਕਦੇ ਵੀ ਕਿਸੇ ਦਰਵੇਸ਼ ਨੂੰ ਘਰੋਂ ਭੁੱਖਾ ਨਾ ਮੋੜੋ ਜੀ। ਆਪਣੇ ਬੱਚਿਆਂ ਨੂੰ ਹਮੇਸ਼ਾ ਕਿਰਤ ਕਮਾਈ ਦਾ ਖਾਣ ਦੀ ਸਿੱਖਿਆ ਦੇਣੀ ਹੈ ਜੀ। ਜਿਵੇਂ ਕਿ ਸਾਡੇ ਪਹਿਲੇ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਨੇ ਵੀ 12 ਸਾਲ ਮੱਝਾਂ ਚਰਾ ਕੇ ਜ਼ਮੀਨ ਵਾਹੀ ਅਤੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਕੀਤੀ ਹੈ ਜੀ। ਉਸੇ ਤਰ੍ਹਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ ਮਿਹਨਤ ਨਾਲ ਕਿਰਤ ਕਮਾਈ ਕਰਨ ਦੀ ਸਿੱਖਿਆ ਦੇਣੀ ਹੈ ਜੀ। ਇਹ ਸਾਰੇ ਬਚਨ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਹਨ ਜੀ, ਜਿਨ੍ਹਾਂ ਦੇ ਆਧਾਰਿਤ ਹੋ ਕੇ ਅਸੀਂ ਆਪਣੇ ਬੱਚਿਆਂ ਦੀ ਕਿਸਮਤ ਬਦਲ ਸਕਦੇ ਹਾਂ ਜੀ ਅਤੇ ਉਹਨਾਂ ਦੀ ਕਾਮਯਾਬੀ ਵੱਲ ਰਾਹ ਬਣਾ ਸਕਦੇ ਹਾਂ ਜੀ। ਸੰਗਤ ਜੀ, ਇਸ ਦੇ ਨਾਲ ਹੀ ਬੱਚਿਆਂ ਦੀ ਕਾਮਯਾਬੀ ਦੇ ਲਈ ਮਾਵਾਂ ਨੂੰ ਸਵੇਰੇ ਉੱਠ ਕੇ ਹਮੇਸ਼ਾ ਗੁਰੂ ਘਰ ਜਾ ਕੇ ਆਪਣੇ ਬੱਚਿਆਂ ਲਈ ਅਰਦਾਸ ਕਰਨੀ ਚਾਹੀਦੀ ਹੈ ਜੀ। ਕਿਉਂਕਿ ਸੰਗਤ ਜੀ, ਜੋ ਇੱਕ ਮਾਂ ਦੇ ਦਿਲ ਵਿੱਚੋਂ ਅਰਦਾਸ ਆਪਣੇ ਬੱਚਿਆਂ ਲਈ ਨਿਕਲਦੀ ਹੈ, ਉਹ ਅਰਦਾਸ ਹਮੇਸ਼ਾ ਹੀ ਵਾਹਿਗੁਰੂ ਜੀ ਅੱਗੇ ਹੋ ਕੇ ਸੁਣਦੇ ਹਨ। ਕਿਉਂਕਿ ਹੋਰਾਂ ਦੇ ਮੁਕਾਬਲੇ ਜੋ ਇੱਕ ਮਾਂ ਆਪਣੇ ਹਿਰਦੇ ਰਾਹੀਂ ਬੱਚਿਆਂ ਦੀ ਕਾਮਯਾਬੀ ਦੇ ਲਈ ਇੱਕ ਅਰਦਾਸ ਕਰਦੀ ਹੈ, ਉਹ ਉਸ ਦੇ ਹਮੇਸ਼ਾ ਦਿਲੋਂ ਨਿਕਲਦੀ ਹੈ ਜੀ। ਜਦੋਂ ਵੀ ਮਾਂ ਆਪਣੇ ਬੱਚਿਆਂ ਲਈ ਵਾਹਿਗੁਰੂ ਕੋਲੋਂ, ਉਸ ਪਰਮਾਤਮਾ ਕੋਲੋਂ ਕੁਝ ਮੰਗਦੀ ਹੈ, ਉਹਨਾਂ ਅੱਗੇ ਅਰਜ਼ੀਆਂ ਲਗਾਉਂਦੀ ਹੈ, ਉਹਨਾਂ ਅੱਗੇ ਆਪਣੀਆਂ ਝੋਲੀਆਂ ਫੈਲਾਉਂਦੀ ਹੈ ਜੀ, ਤਾਂ ਹਮੇਸ਼ਾ ਮਾਂ ਦੀ ਰੂਹ ਕੰਬਦੀ ਹੁੰਦੀ ਹੈ ਜੀ।
ਮਾਂ ਦੀ ਅਰਦਾਸ ਵੇਲੇ ਉਸ ਦੇ ਹੱਥ ਕੰਬਦੇ ਹਨ ਜੀ, ਕਿਉਂਕਿ ਮਾਂ ਨੂੰ ਹਮੇਸ਼ਾ ਇਹੀ ਰਹਿੰਦਾ ਹੈ ਕਿ ਵਾਹਿਗੁਰੂ ਜੀ ਜਲਦੀ ਤੋਂ ਜਲਦੀ ਮੇਰੀ ਅਰਦਾਸ ਸੁਣ ਲੈਣ, ਕਿਉਂਕਿ ਸੰਗਤ ਜੀ, ਮਾਂ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਆਪਣੇ ਤੋਂ ਉੱਚਾ ਦੇਖਦੀ ਹੈ ਜੀ। ਇਸ ਧਰਤੀ ਤੇ ਹਮੇਸ਼ਾ ਹੀ ਦੋ ਹੀ ਇਹੋ ਜਿਹੇ ਇਨਸਾਨ ਹਨ ਜੋ ਸਾਨੂੰ ਆਪਣੇ ਤੋਂ ਜ਼ਿਆਦਾ ਕਾਮਯਾਬ ਹੁੰਦੇ ਦੇਖਣਾ ਚਾਹੁੰਦੇ ਹਨ ਜੀ। ਉਹ ਹਨ ਸਾਡੇ ਮਾਂ-ਪਿਓ ਜੀ। ਸਾਡੇ ਮਾਂ-ਪਿਓ ਹੀ ਅਜਿਹੇ ਵਿਅਕਤੀ ਹੁੰਦੇ ਹਨ, ਅਜਿਹੇ ਇਨਸਾਨ ਹੁੰਦੇ ਹਨ ਜੋ ਹਮੇਸ਼ਾ ਇਹੀ ਸੋਚਦੇ ਹਨ ਕਿ ਸਾਡੇ ਬੱਚੇ ਸਾਡਿਆਂ ਤੋਂ ਵੀ ਜ਼ਿਆਦਾ ਤਰੱਕੀਆਂ ਕਰਨ, ਸਾਡਿਆਂ ਤੋਂ ਵੀ ਜ਼ਿਆਦਾ ਜ਼ਿੰਦਗੀ ਵਿੱਚ ਕਾਮਯਾਬ ਹੋਣ ਜੀ। ਸੰਗਤ ਜੀ, ਇੱਕ ਕੰਮ ਤੁਸੀਂ ਹੋਰ ਕਰਨਾ ਹੈ ਕਿ ਆਪਣੇ ਬੱਚਿਆਂ ਨੂੰ ਹਮੇਸ਼ਾ ਇਹ ਸਿੱਖਿਆ ਦੇਣੀ ਹੈ ਜੀ ਕਿ ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਜੀ। ਕਿਉਂਕਿ ਸੰਗਤ ਜੀ, ਜੇਕਰ ਅਸੀਂ ਇਹ ਸੋਚਦੇ ਹਾਂ ਕਿ ਸਾਡਾ ਮਕਾਨ ਬਹੁਤ ਉੱਚਾ ਪੈ ਜਾਵੇ, ਸਾਨੂੰ ਕੋਠੀਆਂ ਕਾਰਾਂ ਮਿਲ ਜਾਣ, ਪਰ ਉਸੇ ਵੇਲੇ ਹੀ ਜੇਕਰ ਅਸੀਂ ਕਿਸੇ ਅਜਿਹੇ ਵਿਅਕਤੀ ਨੂੰ ਦੇਖ ਲੈਂਦੇ ਹਾਂ ਜਿਸ ਕੋਲ ਕੋਈ ਝੌਂਪੜੀ ਵੀ ਨਹੀਂ ਹੈ ਜੀ, ਤਾਂ ਉਸ ਜਗ੍ਹਾ 'ਤੇ ਸਾਨੂੰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਜੀ। ਕਿਉਂਕਿ ਸੰਗਤ ਜੀ, ਜੋ ਵੀ ਉਸ ਪਰਮਾਤਮਾ ਨੇ ਸਾਨੂੰ ਚੀਜ਼ਾਂ ਦਿੱਤੀਆਂ ਹਨ, ਸਾਨੂੰ ਧਨ ਬਖਸ਼ਿਆ ਹੈ, ਭਲਾਂ ਦੀ ਥੋੜ੍ਹਾ ਹੀ ਦਿੱਤਾ ਹੋਵੇ, ਪਰ ਕਈ ਦੁਨੀਆ 'ਤੇ ਅਜਿਹੇ ਇਨਸਾਨ ਵੀ ਹਨ ਜੀ ਜਿਨ੍ਹਾਂ ਕੋਲ ਇੰਨਾ ਵੀ ਕੁਝ ਨਹੀਂ ਹੈ ਜੀ। ਇਸ ਕਰਕੇ ਹਮੇਸ਼ਾ ਆਪਣੇ ਬੱਚਿਆਂ ਨੂੰ ਤੁਸੀਂ ਇਹੀ ਸਿੱਖਿਆ ਦੇਣੀ ਹੈ ਕਿ ਹਰ ਸਿਚੁਏਸ਼ਨ ਵਿੱਚ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਜੀ। ਸਵੇਰੇ ਉੱਠਦੇ ਹੀ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਹ ਕਹਿਣਾ ਹੈ ਕਿ ਵਾਹਿਗੁਰੂ ਜੀ, ਸਾਨੂੰ ਤੂੰ ਅਗਲਾ ਦਿਨ ਦਿਖਾ ਦਿੱਤਾ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਹੈ ਜੀ। ਕਿਉਂਕਿ ਸੰਗਤ ਜੀ, ਰੋਜ਼ ਅਸੀਂ ਰਾਤ ਨੂੰ ਜਦੋਂ ਵੀ ਸੌਂਦੇ ਹਾਂ, ਪੂਰੀ ਦੁਨੀਆ 'ਤੇ 30% ਅਜਿਹੇ ਲੋਕ ਹਨ ਜੋ ਦੂਸਰੀ ਸਵੇਰ ਹੀ ਨਹੀਂ ਦੇਖਦੇ ਜੀ। ਕਿਸੇ ਨਾ ਕਿਸੇ ਬਿਮਾਰੀ ਕਰਕੇ ਜਾਂ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਜੀ। ਇਸ ਕਰਕੇ ਸੰਗਤ ਜੀ, ਸਾਨੂੰ ਹਮੇਸ਼ਾ ਆਪਣੇ ਬੱਚਿਆਂ ਨੂੰ ਇਹ ਸਿਖਾਉਣਾ ਚਾਹੀਦਾ ਹੈ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਸੰਗਤ ਜੀ, ਜਦੋਂ ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਉਦੋਂ ਉਦੋਂ ਵਾਹਿਗੁਰੂ ਜੀ ਵੀ ਸਾਡੇ ਤੋਂ ਪ੍ਰਸੰਨ ਹੁੰਦੇ ਹਨ ਅਤੇ ਹਮੇਸ਼ਾ ਹੀ ਸਾਨੂੰ ਅੱਗੇ ਵਧਣ ਵਿੱਚ ਸਾਡੀ ਮਦਦ ਕਰਦੇ ਹਨ ਜੀ। ਜਿੰਨੀਆਂ ਵੀ ਸਾਡੀਆਂ ਜੀਵਨ ਵਿੱਚ ਰੁਕਾਵਟਾਂ ਹੁੰਦੀਆਂ ਹਨ, ਜੋ ਕਿ ਆਉਣ ਵਾਲੀਆਂ ਹੁੰਦੀਆਂ ਹਨ, ਉਹਨਾਂ ਨੂੰ ਉਹ ਪਹਿਲਾਂ ਹੀ ਖਤਮ ਕਰ ਦਿੰਦੇ ਹਨ ਜੀ। ਇਸ ਦੇ ਨਾਲ ਹੀ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਕੋਈ ਦੋ ਰੋਟੀਆਂ ਮੰਗਣ ਦੇ ਲਈ ਆ ਜਾਂਦਾ ਹੈ ਜੀ, ਜਿਨ੍ਹਾਂ ਨੂੰ ਅਸੀਂ ਮੰਗਤਾ ਵੀ ਕਹਿ ਦਿੰਦੇ ਹਾਂ ਜੀ। ਤਾਂ ਸੰਗਤ ਜੀ, ਹਮੇਸ਼ਾ ਆਪਣੇ ਬੱਚਿਆਂ ਦੇ ਹੱਥੋਂ ਤੁਸੀਂ ਉਹ ਪੁੰਨ ਕਰਵਾਉਣਾ ਹੈ ਜੀ। ਕਈ ਸੰਗਤਾਂ ਕੀ ਕਰਦੀਆਂ ਹਨ, ਜੋ ਵੀ ਘਰੇ ਕੋਈ ਰੋਟੀ ਮੰਗਣ ਦੇ ਲਈ ਆਉਂਦਾ ਹੈ ਜਾਂ ਕੋਈ ਆਟਾ ਮੰਗਣ ਦੇ ਲਈ ਆਉਂਦਾ ਹੈ ਜੀ, ਤਾਂ ਉਹਨਾਂ ਨੂੰ ਭਜਾ ਦਿੰਦੇ ਹਨ, ਉਹਨਾਂ ਨੂੰ ਉਹ ਕੁਝ ਖਾਣ ਨੂੰ ਵੀ ਨਹੀਂ ਦਿੰਦੇ ਜੀ। ਪਰ ਸੰਗਤ ਜੀ, ਤੁਸੀਂ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ, ਕਿਉਂਕਿ ਦੋ ਕੌਲੀਆਂ ਦੇ ਨਾਲ ਜਾਂ ਦੋ ਫੁਲਕਿਆਂ ਦੇ ਨਾਲ ਤੁਹਾਡੇ ਘਰੇ ਕੋਈ ਵੀ ਘਾਟਾ ਨਹੀਂ ਹੋਣ ਵਾਲਾ ਜੀ।
ਇਸ ਕਰਕੇ ਹਮੇਸ਼ਾ ਆਪਣੇ ਬੱਚਿਆਂ ਦੇ ਹੱਥੋਂ ਉਹ ਚੰਗਾ ਪੁੰਨ ਕਰਵਾਉਣਾ ਹੈ ਜੀ, ਜਿਸ ਕਰਕੇ ਉਹਨਾਂ ਦੇ ਚੰਗੇ ਕਰਮਾਂ ਵਿੱਚ ਬਰਕਤ ਹੋਵੇਗੀ ਅਤੇ ਵਾਹਿਗੁਰੂ ਜੀ ਤੁਹਾਡੇ ਬੱਚਿਆਂ ਦੀ ਅੱਗੇ ਜਾ ਕੇ ਮਦਦ ਕਰਨਗੇ ਜੀ। ਤੁਹਾਡੇ ਬੱਚਿਆਂ ਦੀ ਪੜ੍ਹਾਈ ਵਿੱਚ ਜ਼ਿਆਦਾ ਮਦਦ ਹੋਵੇਗੀ ਅਤੇ ਤੁਹਾਡੇ ਬੱਚੇ ਜੇਕਰ ਅੱਗੇ ਜਾ ਕੇ ਕੋਈ ਬਿਜ਼ਨਸ ਕਰਨਗੇ, ਕੋਈ ਧਨ ਕਮਾਉਣ ਦੇ ਲਈ ਕਾਰੋਬਾਰ ਸ਼ੁਰੂ ਕਰਨਗੇ, ਤਾਂ ਸੱਚੇ ਪਾਤਸ਼ਾਹ ਜੀ ਹਮੇਸ਼ਾ ਉਹਨਾਂ ਦੇ ਨਾਲ ਰਹਿਣਗੇ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਅੱਜ ਦੀ ਆਪਣੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣਾ ਜੀ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।